ਹਾਂਜੀ, ਤੇ ਇਹ ਵੀਡੀਓ ਉਹਨਾਂ ਸਾਰੇ ਭਰਾਵਾਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਰਹਿਣ ਵਾਲੀ ਹੈ ਜਿਹੜੇ ਕਿ ਖੇਤੀਬਾੜੀ ਦਾ ਕੰਮ ਕਰਦੇ ਨੇ, ਚਾਹੇ ਉਹ ਛੋਟੇ ਕਿਸਾਨ ਨੇ, ਚਾਹੇ ਉਹ ਵੱਡੇ ਕਿਸਾਨ ਨੇ। ਜਿਹੜੇ ਜਿਹੜੇ ਏਰੀਏ ਦੇ ਵਿੱਚ ਹੜ੍ਹਾਂ ਦਾ ਪਾਣੀ ਆਇਆ, ਉਹਨਾਂ ਵਾਸਤੇ ਜਿਹੜਾ ਵਾ ਇਸ ਦੇ ਵਿੱਚ ਜ਼ਿਆਦਾ ਲਾਭ ਮਿਲੇਗਾ, ਤੇ ਜਿਹੜੇ ਦੂਸਰੇ ਕਿਸਾਨ ਵੀਰ ਨੇ ਉਹ ਵੀ ਘੱਟ ਤੋਂ ਘੱਟ ਜਿਹੜਾ ਵਾ ਇਸ ਸਕੀਮ ਦੇ ਵਿੱਚ ਜਿਹੜਾ ਪੰਜਾਹ ਪਰਸੈਂਟ ਤੱਕ ਦਾ ਲਾਭ ਜਿਹੜਾ ਵਾ ਲੈ ਸਕਦੇ ਜੇ। ਪੰਜਾਬ ਸਰਕਾਰ ਦੁਆਰਾ ਜਿਹੜੀ ਇਸ ਦੇ ਲਈ ਆਨਲਾਈਨ ਪੋਰਟਲ ਵੀ ਜਾਰੀ ਕੀਤੀ ਗਈ ਆ, ਉੱਥੇ ਤੁਸੀਂ ਘਰ ਬੈਠੇ ਵੀ ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਜੇ, ਜਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਸੀ ਐਸ ਸੀ ਸੈਂਟਰ ਦੇ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਜੇ। ਇਹ ਸਾਰੇ ਦੇ ਬਾਰੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਆ ਵੀਡੀਓ ਦੇ ਵਿੱਚ ਮਿਲ ਜਾਵੇਗੀ। ਤੁਸੀਂ ਵੀਡੀਓ ਦੇ ਉੱਪਰ ਬਣੇ ਰਹਿਣਾ। ਕਿਵੇਂ ਰਜਿਸਟ੍ਰੇਸ਼ਨ ਕਰਨੀ ਆ, ਕਿਵੇਂ ਇਸ ਦਾ ਲਾਭ ਲੈ ਸਕਦੇ, ਉਸ ਲਈ ਕਿਹੜੇ-ਕਿਹੜੇ ਕਾਗਜ਼ ਜ਼ਰੂਰੀ ਨੇ, ਸਾਰੀ ਜਾਣਕਾਰੀ ਵੀ ਤੁਹਾਨੂੰ ਮਿਲ ਜਾਵੇਗੀ, ਤੇ ਆਨਲਾਈਨ ਰਜਿਸਟ੍ਰੇਸ਼ਨ ਕਰਨੀ ਹੈ ਕਿਵੇਂ, ਉਹ ਵੀ ਵੀਡੀਓ ਦੇ ਵਿੱਚ ਹੀ ਮਿਲ ਜਾਵੇਗਾ। ਇਹ ਸਰਕਾਰ ਦੁਆਰਾ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ, ਉਸ ਦੀ ਵੀ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ। ਉੱਥੋਂ ਜਾ ਕੇ ਤੁਸੀਂ ਉਹ ਸਾਰੀਆਂ ਸ਼ਰਤਾਂ ਪੜ੍ਹ ਸਕਦੇ ਜੇ। ਤੇ ਕੁਝ ਕੁ ਜਿਹੜਾ ਇੰਟਰੋਡਿਊਸ ਹੈ ਉਹ ਤੁਹਾਨੂੰ ਮੈਂ ਕਰਵਾ ਦਿੰਦਾ ਵਾਂ। ਇਸ ਦੇ ਵਿੱਚ ਸਰਕਾਰ ਦੁਆਰਾ ਕਿਹਾ ਗਿਆ ਕਿ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਕਿਸਾਨ ਨੇ, ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਬਿਲਕੁਲ ਮੁਫਤ ਕਣਕ ਦੇ ਬੀਜ ਦਿੱਤੇ ਜਾਣਗੇ, ਤੇ ਜਿਹੜੇ ਦੂਸਰੇ ਕਿਸਾਨ ਵੀਰ ਨੇ ਉਹਨਾਂ ਨੂੰ ਜਿਹੜਾ ਵਾ ਇਸ ਦੇ ਵਿੱਚ ਪੰਜਾਹ ਪਰਸੈਂਟ ਤੱਕ ਜਿਹੜੀ ਸਬਸਿਡੀ ਆ ਮਿਲੇਗੀ। ਇਸ ਦੇ ਲਈ ਕਣਕ ਦਾ ਬੀਜ ਲੈਣ ਦੇ ਲਈ ਆਨਲਾਈਨ ਤੁਹਾਨੂੰ ਫਾਰਮ ਭਰਨਾ ਪਵੇਗਾ, ਆਪਣੇ ਮੋਬਾਈਲ ਤੋਂ ਵੀ ਭਰ ਸਕਦੇ ਜੇ, ਤੇ ਇਹ ਬੀਜ ਜਿਹੜੇ ਆ ਤੁਹਾਨੂੰ ਤੁਹਾਡੇ ਨੇੜੇ ਦੇ ਖੇਤੀਬਾੜੀ ਦਫ਼ਤਰ ਦੇ ਵਿੱਚੋਂ ਮਿਲਣਗੇ। ਜਦੋਂ ਇਸ ਦੀ ਰਜਿਸਟ੍ਰੇਸ਼ਨ ਕਰਨੀ ਹੈ ਤਾਂ ਉਸ ਟਾਈਮ ਦੇ ਵਿੱਚ ਤੁਹਾਡੇ ਕੋਲ ਆਧਾਰ ਕਾਰਡ, ਰਾਸ਼ਨ ਕਾਰਡ, ਸਰਕਾਰੀ ਆਈਡੀ, ਕੋਈ ਵੀ ਮਤਲਬ ਜ਼ਮੀਨ ਦੀ ਫਰਦ, ਇਹ ਡਾਕੂਮੈਂਟਾਂ ਦੇ ਵਿੱਚੋਂ ਡਾਕੂਮੈਂਟ ਹੋਣੇ ਤੁਹਾਡੇ ਕੋਲ ਜ਼ਰੂਰੀ ਨੇ। ਇਹਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਕਿਸਾਨਾਂ ਨੂੰ ਪੰਜ ਏਕੜ ਤੱਕ ਜਿਹੜੀ ਕਣਕ ਹੈ ਉਹ ਫ੍ਰੀ ਦਿੱਤੀ ਜਾਵੇਗੀ, ਤੇ ਜਿਹੜੇ ਦੂਸਰੇ ਕਿਸਾਨ ਵੀਰ ਨੇ ਉਹਨਾਂ ਨੂੰ ਇੱਕ ਕਿਸਾਨ ਵੀਰ ਨੂੰ ਜਿਹੜਾ ਵਾ ਢਾਈ ਏਕੜ ਤੱਕ ਦਾ ਬੀਜ ਜਿਹੜਾ ਵਾ ਪੰਜਾਹ ਪਰਸੈਂਟ ਦੀ ਸਬਸਿਡੀ ਦੇ ਉੱਪਰ ਦਿੱਤਾ ਜਾਵੇਗਾ।
ਹਾਂਜੀ, ਤੇ ਇੱਥੇ ਮੋਬਾਈਲ ਦਾ ਗੂਗਲ ਕ੍ਰੋਮ ਓਪਨ ਕਰ ਲੈਣਾ ਵਾ। ਇੱਥੇ ਸਰਚ ਦੇ ਵਿੱਚ ਤੁਸੀਂ ਐਗਰੀ ਮਸ਼ੀਨਰੀ ਲਿਖ ਕੇ ਸਰਚ ਕਰ ਲੈਣਾ ਵਾ। ਇਸ ਦੀ ਅਫੀਸ਼ੀਅਲ ਵੈਬਸਾਈਟ ਜਿਹੜੀ ਆ ਉਹ ਤੁਹਾਨੂੰ ਇੱਥੇ ਮਿਲ ਜਾਵੇਗੀ। ਇਸ ਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਵੇਗਾ। ਇਸ ਦੇ ਉੱਪਰ ਇੱਥੇ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਐਵੇਂ ਦਾ ਤੁਹਾਡੇ ਸਾਹਮਣੇ ਇੰਟਰਫੇਸ ਇਸ ਦਾ ਓਪਨ ਹੋ ਜਾਵੇਗਾ। ਹੁਣ ਇਸ ਦੇ ਵਿੱਚ ਇੱਥੇ ਦੇਖੋਗੇ ਲਿਖਿਆ ਆ ਰਿਹਾ, ਮੁਫਤ ਕਣਕ ਦੇ ਬੀਜ ਅਤੇ ਸਬਸਿਡੀ ਬੀਜ ਲੈਣ ਲਈ ਅਰਜ਼ੀ ਦੇਣ ਲਈ ਕਲਿੱਕ ਕਰੋ। ਇਹਦੇ ਉੱਪਰ ਹੀ ਤੁਸੀਂ ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹਾਂਜੀ, ਇੱਥੇ ਤੁਸੀਂ ਜਦੋਂ ਇਸ ਨੂੰ ਉੱਪਰ ਕਰੋਗੇ, ਇੱਥੋਂ ਤੁਸੀਂ ਸਾਰੀਆਂ ਇਸ ਦੇ ਜਿਹੜੇ ਨਿਯਮ ਹੈ ਉਹ ਪੜ੍ਹ ਸਕਦੇ ਜੇ। ਤੇ ਹੁਣ ਇੱਥੇ ਤੁਹਾਨੂੰ ਮਿਲੇਗੀ ਐਂਟਰ ਫਾਰਮਰ ਆਧਾਰ ਨੰਬਰ। ਇਹਦੇ ਵਿੱਚ ਹੁਣ ਤੁਸੀਂ ਆਪਣਾ ਇੱਥੇ ਆਧਾਰ ਕਾਰਡ ਦਾ ਜਿਹੜਾ ਨੰਬਰ ਆ ਉਹ ਇਸ ਦੇ ਵਿੱਚ ਭਰ ਲੈਣਾ ਵਾ।
ਭਰਨ ਤੋਂ ਬਾਅਦ ਇੱਥੇ ਸਰਚ ਕਰਨਾ ਵਾ। ਸਰਚ ਦੇ ਉੱਪਰ ਤੁਸੀਂ ਦੇਖੋਗੇ ਇੱਥੇ O T P ਵਾਲਾ ਨੰਬਰ ਤੁਹਾਨੂੰ ਦੱਸੇਗਾ ਤੁਹਾਡੇ ਕਿਹੜੇ ਨੰਬਰ 'ਤੇ O T P ਜਾਵੇਗਾ, ਓਕੇ ਕਰ ਦੇਣਾ ਵਾ। ਉਸ ਨੰਬਰ 'ਤੇ ਹੁਣ ਉੱਪਰ ਇੱਥੇ O T P ਆਏਗਾ, O T P ਭਰ ਕੇ ਇੱਥੇ ਤੁਸੀਂ ਵੈਰੀਫਾਈ ਕਰ ਦੇਣਾ ਇਸ ਨੂੰ। ਇੱਥੇ ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਕਈ ਵਾਰ ਕੀ ਹੁੰਦਾ ਵਾ, O T P ਬਹੁਤ ਲੇਟ ਆਉਂਦਾ ਵਾ ਅਤੇ ਕਈ ਭਰਾਵਾਂ ਨੇ ਕਹਿਣਾ ਵਾ ਸਾਡੇ O T P ਨਹੀਂ ਆ ਰਿਹਾ। ਇਸ ਦੇ ਲਈ ਤੁਸੀਂ ਨਾ ਵੇਟ ਜ਼ਰੂਰ ਕਰ ਲਿਓ। ਇਸ ਨੂੰ ਫਿਰ ਤੁਸੀਂ ਇੱਥੋਂ ਬੈਕ ਚਲੇ ਜਾਣਾ ਵਾ, ਬੈਕ ਜਾ ਕੇ ਫਿਰ ਓਕੇ ਕਰਕੇ ਉੱਥੋਂ ਫਿਰ ਟਰਾਈ ਕਰਕੇ ਵੇਂਹਦੇ ਰਹਿਣਾ ਵਾ। ਇੱਕ, ਦੋ ਜਾਂ ਤਿੰਨ ਵਾਰੀ ਤੁਸੀਂ ਇਸ ਨੂੰ ਜਦ ਟਰਾਈ ਕਰੋਗੇ ਤਾਂ ਵਿੱਚੋਂ O T P ਤੁਹਾਨੂੰ ਮਿਲ ਜਾਵੇਗਾ। ਇਸ ਨੂੰ ਤੁਸੀਂ ਦੁਪਹਿਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਨੌ ਦਸ ਵਜੇ ਰਾਤ ਨੂੰ ਇਸ ਤਰ੍ਹਾਂ ਕਰਕੇ ਅਪਲਾਈ ਕਰਿਓ। ਕਈ ਵਾਰ O T P ਇਸ ਦਾ ਲੇਟ ਆਉਂਦਾ ਵਾ, ਸੋ ਵੇਟ ਕਰ ਲਿਆ ਕਰੋ ਇਸ ਦੇ ਉੱਪਰ। ਜੇ ਨਹੀਂ ਆਉਂਦਾ ਫਿਰ ਤੋਂ ਬੈਕ ਜਾ ਕੇ ਫਿਰ ਤੋਂ ਅਪਲਾਈ ਕਰੋ, ਦੋ ਤਿੰਨ ਟਰਾਈਆਂ ਕਰੋਗੇ ਤਾਂ ਜ਼ਰੂਰ ਆ ਜਾਵੇਗਾ।
ਹਾਂਜੀ, ਤੇ ਲੌਗਇਨ ਕਰਨ ਤੋਂ ਬਾਅਦ ਐਵੇਂ ਦਾ ਪੇਜ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ। ਹੁਣ ਇਸ ਦੇ ਵਿੱਚ ਤੁਸੀਂ ਵੇਖੋਗੇ ਤੁਹਾਡਾ ਸਾਰਾ ਡਾਟਾ ਜਿਹੜਾ ਵਾ ਇਸ ਦੇ ਵਿੱਚ ਸ਼ੋਅ ਕਰ ਜਾਵੇਗਾ। ਤੇ ਹੁਣ ਇੱਥੇ ਤੁਸੀਂ ਇੱਕ ਤੁਹਾਨੂੰ ਆਪਸ਼ਨ ਮਿਲੇਗੀ ਸਿਲੈਕਟ ਬਲਾਕ। ਬਲਾਕ ਸਿਲੈਕਟ ਵਾਲੀ ਜਿਹੜੀ ਆਪਸ਼ਨ ਹੈ, ਇਸ ਦੇ ਵਿੱਚੋਂ ਤੁਸੀਂ ਇੱਥੇ ਸਿਲੈਕਟ ਕਰ ਲੈਣੀ ਆ ਤੁਹਾਡੇ ਕਿਹੜੀ ਬਲਾਕ ਪੈਂਦੀ ਆ। ਜਿਸ ਤਰ੍ਹਾਂ ਕਿ ਸਾਡੇ ਚੁਗਾਵਾਂ ਵਾ ਤਾਂ ਮੈਂ ਇਸ ਦੇ ਵਿੱਚ ਚੁਗਾਵਾਂ ਕਰ ਲਵਾਂਗਾ। ਚੁਗਾਵਾਂ ਕਰਨ ਤੋਂ ਬਾਅਦ ਇੱਥੇ ਆ ਸਾਈਡ 'ਤੇ ਤੁਸੀਂ ਦੇਖੋਗੇ ਰਜਿਸਟਰਡ ਦੀ ਤੁਹਾਨੂੰ ਆਪਸ਼ਨ ਇੱਥੇ ਦਿਖਾਈ ਦੇ ਜਾਵੇਗੀ। ਰਜਿਸਟਰਡ ਵਾਲੀ ਆਪਸ਼ਨ ਦੇ ਉੱਪਰ ਇੱਥੇ ਓਕੇ ਕਰ ਦੇਣਾ ਤੁਸੀਂ। ਹੁਣ ਇਸ ਦੇ ਵਿੱਚ ਵੇਖੋਗੇ ਵੀਟ ਸਬਸਿਡੀ ਉੱਪਰ ਆ ਰਿਹਾ, ਉੱਥੇ ਹੜ੍ਹ ਪ੍ਰਭਾਵਿਤ ਏਰੀਏ ਜਿਹੜੇ ਪੰਜ ਆ ਰਹੇ ਨਾਲ ਹੀ। ਜੇ ਤੁਸੀਂ ਹੜ੍ਹ ਪ੍ਰਭਾਵਿਤ ਏਰੀਆ ਨਾਲ ਬਿਲੋਂਗ ਕਰਦੇ ਫਿਰ ਇੱਥੇ ਹੜ੍ਹ ਪ੍ਰਭਾਵਿਤ ਏਰੀਆ ਵਾਲੇ 'ਤੇ ਓਕੇ ਰਹਿਣ ਦੇਣਾ ਵਾ। ਉਸ ਤੋਂ ਬਾਅਦ ਜਿਹੜੇ ਹੜ੍ਹ ਰਹਿਤ ਖੇਤਰ ਉਹ ਢਾਈ ਏਕੜ ਵਾਲੇ। ਹੁਣ ਇਸ ਦੇ ਵਿੱਚ ਆ ਰਿਹਾ ਵਾ ਕਣਕ ਦੀ ਕਾਸ਼ਤ ਏਰੀਆ ਅਧੀਨ। ਇਹ ਤੁਸੀਂ ਹੁਣ ਇੱਥੇ ਲਿਖ ਦੇਣਾ ਵਾ ਕਿੰਨੇ ਏਕੜ ਆ ਤੁਹਾਡੀ ਕਣਕ, ਚਾਰ ਪੰਜ ਏਕੜ ਆ, ਕਿੰਨੀ ਆ। ਤੁਸੀਂ ਇਸ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਪੰਜ ਏਕੜ ਦੀ ਭਰ ਸਕਦੇ ਜੇ। ਹੁਣ ਇਸ ਦੇ ਵਿੱਚ ਆਏਗਾ ਬੈਗ ਦੀ ਮਾਤਰਾ। ਬੈਗ ਦੀ ਮਾਤਰਾ ਵੀ ਇਸ ਦੇ ਵਿੱਚ ਤੁਸੀਂ ਪੰਜ ਹੀ ਭਰ ਸਕਦੇ ਜੇ, ਕਿਉਂਕਿ ਪੰਜ ਏਕੜ ਵਾਸਤੇ ਭਰਿਆ ਤੇ ਪੰਜ ਹੀ ਇੱਥੇ ਭਰਨੀ ਆ। ਹੁਣ ਆਏਗਾ ਕਣਕ ਦੀ ਕਾਸ਼ਤ ਵਾਲਾ ਜ਼ਿਲ੍ਹਾ ਚੁਣੋ, ਜਿਵੇਂ ਕਿ ਤੁਹਾਡਾ ਕਿਹੜਾ ਜ਼ਿਲ੍ਹਾ ਵਾ, ਤੁਹਾਨੂੰ ਕਿਹੜਾ ਜ਼ਿਲ੍ਹਾ ਪੈਂਦਾ ਇਸ ਦੇ ਵਿੱਚੋਂ ਸਿਲੈਕਟ ਕਰ ਲੈਣਾ ਵਾ। ਕਣਕ ਦੀ ਕਾਸ਼ਤ ਦੀ ਤਹਿਸੀਲ, ਜਿਹੜੀ ਵੀ ਤੁਹਾਡੀ ਤਹਿਸੀਲ ਆ ਉਹ ਤੁਸੀਂ ਇਸ ਦੇ ਵਿੱਚੋਂ ਸਿਲੈਕਟ ਕਰ ਲੈਣੀ ਆਪਣੀ। ਹੁਣ ਕਣਕ ਦੀ ਕਾਸ਼ਤ ਵਾਲਾ ਬਲਾਕ, ਬਲਾਕ ਦੇ ਵਿੱਚ ਜਿਵੇਂ ਕਿ ਸਾਡਾ ਚੁਗਾਵਾਂ ਵਾ, ਮੈਂ ਚੁਗਾਵਾਂ ਸਿਲੈਕਟ ਕਰਾਂਗਾ। ਉਸ ਤੋਂ ਬਾਅਦ ਕਣਕ ਦੀ ਕਾਸ਼ਤ ਵਾਲਾ ਪਿੰਡ। ਹੁਣ ਇੱਥੋਂ ਤੁਹਾਡੇ ਪਿੰਡਾਂ ਦੀ ਜਿਹੜੀ ਲਿਸਟ ਆ ਉਹ ਸਾਰੀ ਵਿੱਚੋਂ ਆ ਜਾਵੇਗੀ। ਤੁਸੀਂ ਇਸ ਦੇ ਵਿੱਚੋਂ ਆਪਣਾ ਕੋਈ ਵੀ ਪਿੰਡ, ਜਿਹੜਾ ਵੀ ਤੁਹਾਡਾ ਪਿੰਡ ਆ ਰਿਹਾ, ਉਹ ਇਸ ਦੇ ਵਿੱਚੋਂ
ਸਿਲੈਕਟ ਕਰ ਲੈਣਾ ਵਾ। ਹੁਣ ਇੱਥੇ ਆਏਗਾ ਰਕਬੇ ਵਾਲੇ ਦਸਤਾਵੇਜ਼ ਅਪਲੋਡ ਕਰੋ, ਅਤੇ ਦਸਤਾਵੇਜ਼ ਤੁਹਾਨੂੰ ਪਿੱਛੇ ਇੰਸਟਰਕਸ਼ਨ ਦਿੱਤੀਆਂ ਹੋਈਆਂ, ਉਹਦੇ ਵਿੱਚੋਂ ਜਿਹੜੇ ਜਿਹੜੇ ਵੀ ਹੈਗੀ ਆ, ਜਿਸ ਤਰ੍ਹਾਂ ਫਰਦ ਆ, ਜਿਹੜੇ ਵੀ ਡਾਕੂਮੈਂਟ ਤੁਹਾਨੂੰ ਦੱਸਿਆ ਵਾ, ਇਹਨਾਂ ਦੇ ਵਿੱਚੋਂ ਕਰਕੇ ਚੂਜ਼ ਫਾਈਲ ਦੇ ਉੱਪਰ ਜਾ ਕੇ ਇੱਥੇ ਫੋਟੋ ਦੇ ਵਿੱਚ ਤੁਸੀਂ ਕੋਈ ਵੀ ਇਸ ਦੇ ਵਿੱਚੋਂ ਸਿਲੈਕਟ ਕਰਕੇ ਓਕੇ ਕਰ ਦੇਣਾ ਵਾ। ਇੱਥੇ ਤੁਹਾਨੂੰ ਦਿਖਾਈ ਦੇ ਜਾਵੇਗਾ ਉਹ। ਹੁਣ ਆਏਗਾ land record, add land record ਆਏਗਾ। ਇਸ ਦੇ ਵਿੱਚ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਤੁਹਾਡਾ ਇੱਥੇ ਆ ਚੁੱਕਾ ਵਾ, ਕਿਹੜਾ ਪਿੰਡ ਆ, ਕਿਹੜਾ ਬਲੋਕ ਆ, ਸਾਰਾ ਕੁਝ ਆ ਗਿਆ। ਅਤੇ ਮੈਂ ਪੁਸ਼ਟੀ ਕਰਦਾ ਹਾਂ, ਇਸ ਵਾਲੇ ਦੇ ਉੱਪਰ ਓਕੇ ਕਰਨਾ ਵਾ। ਓਕੇ ਕਰਕੇ ਤੇ ਇੱਥੇ ਤੁਸੀਂ ਇਸ ਨੂੰ ਸਬਮਿਟ ਕਰ ਦੇਣਾ ਵਾ। ਸਬਮਿਟ ਕਰਨਾ ਬਸ, ਇਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਇੱਥੇ ਸਬਮਿਟ ਕਰ ਦੇਣਾ ਵਾ। ਸਬਮਿਟ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਵਾ ਤੁਹਾਨੂੰ ਸੈਂਕਸ਼ਨ ਜੇ ਚੈੱਕ ਕਰਨੀ ਆ ਤੇ ਉਸ ਦੇ ਲਈ ਜਿਹੜਾ ਤੁਹਾਨੂੰ ਦੱਸਾਂਗਾ ਤਰੀਕਾ ਕਿਵੇਂ ਤੁਸੀਂ ਚੈੱਕ ਕਰ ਸਕਦੇ ਜੇ, ਜਾਂ ਤੁਸੀਂ ਨੇੜੇ ਆਪਣੇ ਜਦੋਂ ਅਪਲਾਈ ਕਰ ਦੋਗੇ, ਰਜਿਸਟ੍ਰੇਸ਼ਨ ਕਰ ਦੋਗੇ ਤੇ ਆਪਣੇ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਦੱਸ ਸਕਦੇ ਜੇ ਅਸੀਂ ਇੰਨੀ ਏਕੜ ਵਾਸਤੇ ਅਪਲਾਈ ਕੀਤਾ, ਉੱਥੇ ਤੁਹਾਡਾ ਡਾਟਾ ਜਿਹੜਾ ਵਾ ਆਨਲਾਈਨ ਉਹਨਾਂ ਕੋਲ ਪਹੁੰਚ ਜਾਵੇਗਾ। ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਤੁਸੀਂ ਇਹ ਜਿਹੜਾ ਵਾ ਰਜਿਸਟ੍ਰੇਸ਼ਨ ਕਰ ਸਕਦੇ ਜੇ ਇਸ ਦੀ।